ਇਹ ਕੋਈ ਸੜਕਾਂ ਤੇ ਰਹਿਣ ਵਾਲਾ ਨਹੀਂ ਹੈਗਾ, ਭਿਖਾਰੀ ਨਹੀਂ ਹੈਗਾ। ਇਹ ਮੈਂਟਲੀ ਹੋਣ ਕਰਕੇ ਜਾਂ ਮੈਂਟਲੀ ਕੋਈ ਇੱਕਦਮ ਪ੍ਰੋਬਲਮ ਆਉਣ ਕਰਕੇ ਇਦਾਂ ਦੇ ਹਾਲਾਤ 'ਚ ਪਹੁੰਚ ਗਿਆ ਵੀ। ਤੇ ਇਹ ਵੀਰ ਦੇਤਵਾਲ ਪਿੰਡ ਸਾਡੇ ਲੁਧਿਆਣੇ ਜ਼ਿਲ੍ਹੇ ਦਾ, ਈਸੇਵਾਲ ਪਿੰਡ, ਇਹਨਾਂ ਪਿੰਡਾਂ 'ਚ ਅੱਠ ਦਸ ਦਿਨਾਂ ਤੋਂ ਘੁੰਮ ਰਿਹਾ, ਐਕਟੀਵਿਟੀਆਂ ਕਰ ਰਿਹਾ, ਜਿਵੇਂ ਇੱਕ ਬਹੁਤ ਜ਼ਿਆਦਾ ਮੈਂਟਲੀ ਅਪਸੈਟ ਹੋਵੇ।
कहाँ से आए हो? है भाई, कहाँ से आए हो? ਆ ਦੇਖੋ ਜੀ, ਇਹਦਾ ਬਿਲਕੁਲ ਹੀ ਬੁਰਾ ਹਾਲ ਆ ਸਿਰ ਦੇ ਵਿੱਚ ਇਹਦੇ। ਮੈਨੂੰ ਲੱਗਦਾ ਕਾਫੀ ਚਿਰ ਤੋਂ ਨਹਾਤਾ ਨੁੱਤਾ ਵੀ ਹੈ ਨਹੀਂ ਇਹ। ਕੱਲ ਇਹ ਆ ਦੇਖੋ ਲੈ, ਹੁਣ ਇਦਾਂ ਹੋ ਗਿਆ ਜੀ। ਮਤਲਬ ਆਪਾਂ ਜੇ ਕਹੀਏ ਨਸ਼ਾ, ਕੋਈ ਨਸ਼ਾ ਨਹੀਂ ਕੀਤਾ, ਕਿਉਂਕਿ ਇਹ ਤਕਰੀਬਨ ਸੱਤ ਅੱਠ ਦਿਨ ਤੋਂ ਇਦਾਂ ਹੀ ਆ। ਨਾਲੇ ਕੋਈ ਇਹਦੇ ਕੋਲ ਪੈਸਾ ਵੀ ਕੋਈ ਨਹੀਂ, ਕੱਪੜੇ ਵੀ ਹੈ ਨਹੀਂ ਇਹਦੇ ਕੋਲੇ। ਕੱਪੜੇ ਕੱਲ ਪਾਏ ਹੋਏ ਸੀ, ਅੱਜ ਲਾਹੇ ਹੋਏ ਆ ਤੇ। ਹਾਂਜੀ ਬਾਈ ਜੀ, कहाँ से आए हो आप? कहाँ से आए हो? कहाँ से? बोल नहीं पाते? ਇਹ ਜੀ ਬਿਲਕੁਲ ਹੀ ਬੋਲਦਾ ਵੀ ਨਹੀਂ, ਨਾ ਸੁਣਦਾ ਵਾ, ਨਾ ਸਮਝਦਾ ਵਾ। ਬਸ ਇਦਾਂ ਹੀ ਅੱਖਾਂ ਵਿੱਚ ਹੀ ਪਿਆ ਸੀ। ਵੈਸੇ ਇਹਦੇ ਸਮੈਲ ਵੀ ਨਹੀਂ ਆਉਂਦੀ ਮੂੰਹ ਚੋਂ ਵੀ ਆਪਾਂ ਕਹਿ ਦਈਏ ਵੀ ਦਾਰੂ ਪੀਤੀ ਆ ਇਹਦੀ, ਇਦਾਂ ਦਾ ਵੀ ਨਹੀਂ ਕੁਝ ਲੱਗਦਾ। ਇਹਦੇ ਮੂੰਹ ਚੋਂ ਝੱਗ ਜੀ ਨਿਕਲ ਰਹੀ ਆ। ਅਸੀਂ ਪਾਣੀ ਪਿਲਾਉਣ ਦੀ ਵੀ ਕੋਸ਼ਿਸ਼ ਕੀਤੀ ਤੇ ਪਾਣੀ ਵੀ ਨਹੀਂ ਪੀ ਰਿਹਾ ਇਹ।
ਵੀਰ ਜੀ, ਇਹਨੂੰ ਦੋ ਤਿੰਨ ਦਿਨ ਹੋ ਗਏ ਫਿਰਦੇ ਨੂੰ ਇੱਥੇ ਹੈ, ਦਿਮਾਗੀ ਹਾਲਤ ਖਰਾਬ ਹੀ ਵਿਚਾਰੇ ਦੀ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ, ਬੇਨਤੀ ਹੈ ਜੀ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਇਹ ਵੀਰ ਨਾ ਤਾਂ ਪਤਾ ਲੱਗ ਰਿਹਾ ਵੀ ਇਹ ਹਿੰਦੀ ਬੋਲਦਾ ਜਾਂ ਪੰਜਾਬੀ ਬੋਲਦਾ, ਇਹਦਾ ਕੁਝ ਵੀ ਪਤਾ ਨਹੀਂ ਲੱਗ ਰਿਹਾ। ਬਸ ਚੁੱਪ ਆ, ਇਦਾਂ ਦੀਆਂ ਐਕਟੀਵਿਟੀਆਂ ਕਰ ਰਿਹਾ ਜਿਵੇਂ ਇੱਕ ਬਹੁਤ ਜ਼ਿਆਦਾ ਮੈਂਟਲੀ ਅਪਸੈਟ ਹੋਵੇ। ਇਹਦੀ ਇੱਕ ਬਾਂਹ ਦੇ ਉੱਤੇ ਤਰਸ਼ੂਲ ਬਣਿਆ ਹੋਇਆ ਤੇ ਇੱਕ ਬਾਂਹ ਦੇ ਉੱਤੇ ਹਨੂਮਾਨ ਜੀ ਦਾ ਟੈਟੂ ਬਣਿਆ ਹੋਇਆ ਵਾ। ਤੇ ਇਹ ਵੀਰ ਦੇਤਵਾਲ ਪਿੰਡ ਸਾਡੇ ਲੁਧਿਆਣੇ ਜ਼ਿਲ੍ਹੇ ਦਾ, ਈਸੇਵਾਲ ਪਿੰਡ, ਇਹਨਾਂ ਪਿੰਡਾਂ 'ਚ ਅੱਠ ਦਸ ਦਿਨਾਂ ਤੋਂ ਘੁੰਮ ਰਿਹਾ। ਤੇ ਧੰਨਵਾਦ ਆ ਸਰਪੰਚ ਸਤਵਿੰਦਰ ਸਿੰਘ ਦਾ ਤੇ ਅਰਸ਼ਵੀਰ ਸਿੰਘ ਦਾ, ਜਿਹੜੇ ਵੀਰ ਸਾਡੇ ਕੋਲ ਇੱਥੇ ਛੱਡ ਕੇ ਗਏ, ਲੈ ਕੇ ਆਏ। ਉੱਥੇ ਮਾੜੀ ਮੋਟੀ ਇਹਦੀ ਦੇਖ ਰੇਖ ਵੀ ਕੀਤੀ, ਪੁਲਿਸ ਨਾਲ ਵੀ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਨੇ, ਪਰ waheguru ਦੀ ਕਿਰਪਾ ਵੀਰ ਅੱਗੇ ਨਾਲੋਂ ਠੀਕ ਆ, ਨਮਾ ਧਵਾ ਲਿਆ, ਹੁਣ ਇਸ਼ਨਾਨ ਹੋ ਗਿਆ, ਹਸਪਤਾਲ 'ਚ ਦਾਖਲ ਆ। ਪਰ ਐਸੇ ਹਾਲਾਤ ਇਨਸਾਨ ਦੇ ਬਣ ਗਏ ਵੀ ਜਾਨਵਰਾਂ ਤੋਂ ਵੀ ਬਦਤਰ। ਤੇ ਫਿਰ ਸਾਡੇ ਸਮਾਜ 'ਚ, ਸਾਡੇ ਪਿੰਡਾਂ 'ਚ ਘੁੰਮ ਰਿਹਾ ਬੰਦਾ ਉਵੇਂ ਹੀ ਨਗਨ ਅਵਸਥਾ 'ਚ, ਤੇ ਲੋਕ ਪਿਛਲੇ ਸੱਤ ਅੱਠ ਦਿਨਾਂ ਤੋਂ ਉਹਨੂੰ ਦੇਖ ਰਹੇ ਆ। ਸਰਪੰਚ ਸਾਹਿਬ ਦੱਸਦੇ ਆ ਵੀ ਉਹਨਾਂ ਨੂੰ ਕਈਆਂ ਨੇ ਦੱਸਿਆ ਵੀ ਅਸੀਂ ਵੀ ਦੇਖਿਆ ਸੀ ਇਹਨੂੰ। ਪਰ ਗੱਲ ਤਾਂ ਇਹ ਆ ਭਾਈ ਵੀ ਜੇ ਕੋਈ ਐਸਾ ਬੰਦਾ ਆਪਾਂ ਨੂੰ ਮਿਲਦਾ ਵਕਤ ਦਾ ਮਾਰਿਆ ਹੋਇਆ, ਆਪਾਂ ਉਹਦੀ ਬਾਂਹ ਫੜੀਏ, ਉਹਨੂੰ ਪ੍ਰਸ਼ਾਦਾ ਪਾਣੀ ਛਕਾਈਏ, ਕੋਸ਼ਿਸ਼ ਕਰੀਏ ਪਤਾ ਕਰਨ ਦੀ। ਕਈ ਵਾਰੀ ਕੋਈ ਆਪਣਿਆਂ ਤੋਂ ਵਿਛੜ ਜਾਂਦਾ। ਇਹ ਵੀ ਵੀਰ ਆਪਣਿਆਂ ਤੋਂ ਵਿਛੜਿਆ ਲੱਗਦਾ। ਇਹ ਕੋਈ ਭਿਖਾਰੀ ਨਹੀਂ ਹੈਗਾ, ਇਹ ਕੋਈ ਸੜਕਾਂ ਤੇ ਰਹਿਣ ਵਾਲਾ ਨਹੀਂ ਹੈਗਾ। ਇਹ ਮੈਂਟਲੀ ਹੋਣ ਕਰਕੇ ਜਾਂ ਮੈਂਟਲੀ ਕੋਈ ਇੱਕਦਮ ਪ੍ਰੋਬਲਮ ਆਉਣ ਕਰਕੇ ਇਦਾਂ ਦੇ ਹਾਲਾਤ 'ਚ ਪਹੁੰਚ ਗਿਆ ਵੀ। ਸਾਡੀ ਬੇਨਤੀ ਹੈ ਜੀ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਕਿਸੇ ਮਾਂ ਦਾ ਪੁੱਤ ਆਪਣੇ ਘਰ ਜਾ ਸਕੇ, ਕੋਈ ਬੱਚਿਆਂ ਦਾ ਬਾਪ ਆਪਣੀ ਔਲਾਦ ਨੂੰ ਮਿਲ ਸਕੇ। ਬਸ ਇੰਨੀ ਕੁ ਬੇਨਤੀ ਹੈ ਜੀ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਜੇ ਕੋਈ ਪਹਿਚਾਣਦਾ, ਜੇ ਕੋਈ ਜਾਣਦਾ ਤਾਂ ਸਾਡੇ ਨਾਲ ਸੰਪਰਕ ਕਰਿਓ, ਹੇਠਾਂ ਨੰਬਰ ਦਿੱਤੇ ਹੋਏ ਆ ਜੀ। Waheguru ਜੀ ਕਾ ਖਾਲਸਾ, waheguru ਜੀ।
ਇਹ ਵੀ ਜੀ ਸਾਡੇ ਦੇਤਵਾਲ ਪਿੰਡ ਆਪਣਾ ਨਾਲ ਹੀ ਹੈਗਾ ਇੱਥੋਂ ਤਕਰੀਬਨ ਤਿੰਨ ਚਾਰ ਕਿਲੋਮੀਟਰ ਤੋਂ। ਉੱਥੇ ਤਕਰੀਬਨ ਹਫਤਾ ਹੋ ਗਿਆ ਇਹਨੂੰ ਫਿਰਦੇ ਨੂੰ।
ਡੇਲੀ ਬਸ ਇਸੇ ਹਾਲਤ 'ਚ ਹੀ ਹੁੰਦਾ ਇਹ। ਸਾਨੂੰ ਤਾਂ ਆਇਆ ਵੀ ਸ਼ਾਇਦ ਕੋਈ ਪਹਿਲਾਂ ਪਹਿਲਾਂ ਤਾਂ ਲੱਗਿਆ ਵੀ ਸ਼ਾਇਦ ਨਸ਼ਾ ਨੁਸ਼ਾ ਕਰਦਾ, ਪਰ ਬਾਅਦ 'ਚ ਦੇਖਿਆ ਵੀ ਨਹੀਂ, ਨਸ਼ਾ ਨੁਸ਼ਾ ਨਹੀਂ ਕਰਦਾ, ਇਹਦੀ ਦਿਮਾਗੀ ਹਾਲਤ ਹੀ ਥੋੜ੍ਹੀ ਜਿਹੀ ਖਰਾਬ ਲੱਗਦੀ ਆ। ਅਤੇ ਕੱਲ੍ਹ ਰਾਤੀ ਵੀ ਫਿਰ ਮੈਨੂੰ ਕਾਲ ਆਈ ਵੀ ਇੱਦਾਂ ਕਰਕੇ ਇੱਥੇ ਡਿੱਗਿਆ ਪਿਆ ਜੀ ਇਹ। ਰਾਤ ਫਿਰ ਅਸੀਂ ਗਏ, ਇਹਦਾ ਮੂੰਹ ਮੱਥ ਧਵਾਇਆ, ਇਹਨੂੰ ਪਾਣੀ ਪੂਣੀ ਪਿਲਾਇਆ, ਫਿਰ ਕੁਛ ਖਾਣ ਨੂੰ ਦਿੱਤਾ। ਪਹਿਲਾਂ ਤਾਂ ਖਾਂਦਾ ਨਹੀਂ ਸੀ ਕੁਛ, ਫਿਰ ਥੋੜ੍ਹਾ ਧੱਕੇ ਨਾਲ ਇਹਨੂੰ ਮਾੜਾ ਜਿਹਾ ਫੋਰਸਲੀ ਕਿਹਾ ਵੀ ਖਾ ਇਹਨੂੰ। ਫਿਰ ਥੋੜ੍ਹਾ ਜਿਹਾ ਇਹਨੂੰ ਲੱਗਿਆ ਵੀ ਹਾਂ ਮੈਨੂੰ ਹੁਣ ਸ਼ਾਇਦ ਡਰ ਲੱਗਿਆ ਇਹਨੂੰ ਨਾ, ਫਿਰ ਖਾਧਾ ਇਹਨੇ। ਉਸ ਤੋਂ ਬਾਅਦ ਉੱਥੇ ਫਿਰ ਅਸੀਂ ਨਾਲ ਸਾਡੇ ਧਰਮਸ਼ਾਲਾ ਸੀ, ਉੱਥੇ ਇਹਨੂੰ ਪਾ ਤਾ ਵੀ ਚਲੋ ਸਵੇਰੇ ਠੀਕ ਹੋ ਜਾਊਗਾ ਜਾਂ। ਪਰ ਅੱਜ ਵੀ ਹੁਣ ਮੈਨੂੰ ਫਿਰ ਸ਼ਾਮ ਨੂੰ ਕਿਸੇ ਨੇ ਕਾਲ ਕੀਤੀ ਵੀ ਇੱਦਾਂ ਕਰਕੇ ਜੀ ਕੱਪੜੇ ਲਾਹ ਕੇ ਫਿਰਦਾ ਇਹ, ਵੀ ਜਮਾਂ ਹੀ ਤਰਸਯੋਗ ਹਾਲਤ ਆ ਇਹਦੀ, ਨਾ ਸੁਣਦਾ ਨਾ ਬੋਲਦਾ ਇਹਨੂੰ, ਔਰ ਖਾਂਦਾ ਵੀ ਕੁਛ ਨਹੀਂ। ਪਹਿਲਾਂ ਵੋਮਟਿੰਗ ਵੀ ਕਰ ਰਿਹਾ ਸੀ, ਉਲਟੀਆਂ ਕਰ ਰਿਹਾ ਸੀਗਾ। ਅਤੇ ਫਿਰ ਮੈਂ ਰਾਤੀ ਵੀ ਤੁਹਾਡੇ ਆਫਿਸ ਦੇ ਵਿੱਚ ਸੰਪਰਕ ਕੀਤਾ ਸੀਗਾ। ਰਾਤ ਤਾਂ ਫਿਰ ਕੋਈ ਇੰਨੀ ਮਤਲਬ ਰਾਤ ਜ਼ਿਆਦਾ ਹੋਣ ਕਰਕੇ ਨਹੀਂ ਗੱਲਬਾਤ ਹੋਈ। ਫਿਰ ਅੱਜ ਦੁਬਾਰਾ ਫਿਰ ਆਪਾਂ ਗੱਲ ਕੀਤੀ। ਕੁਛ ਨਹੀਂ ਜੀ, ਕੁਛ ਨਹੀਂ, ਜੋ ਮਰਜ਼ੀ ਇਹਨੂੰ ਕਹਿ ਲਓ, ਪੁੱਛ ਲਓ ਵੀ ਤੂੰ ਕਿੱਥੋਂ ਆਇਆ, ਕਿ ਤੇਰਾ ਨਾਂ ਕੀ ਆ, ਤੂੰ ਖਾਣਾ ਕੁਛ, ਕੋਈ ਇਹਦੀ ਰਿਸਪੌਂਸ ਨਹੀਂ ਹੈਗਾ।